ਦਦੀ ਬੋਲਦੀ ਏ ਟੇਟ ਸਰਹੰਦ ਦੀ ਪਰ ਦੀ ਗਵਾਈ ਹੌਸਲੇ ਬੁਲੰਦ ਦੀ ਸਿੱਖੀ ਦੇ ਸਿਧਾਂਤ ਪਾਲ ਦਿੱਤੇ ਸ਼ੇਰਾਂ ਨੇ ਛੱਡ ਤੇ ਜੇਕਰ ਸੂਰਮੇ ਦਲੇਰਾਂ ਨੇ ਛੱਡ ਤੇ ਜੇਕਰ ਸੂਰਮੇ ਦਲੇਰਾਂ ਨੇ ਛੱਡ ਦਿੱਤੀ ਜਿੰਦ ਤੇ ਪੁਗਾ ਕੇ ਬੋਲ ਨੂੰ ਸਿੱਖ ਦੇ ਨਿਭਾ ਗਿਓ ਉਹ ਚੋਟੀ ਦੇ ਰੋਲ ਨੂੰ ਛੱਡ ਦਿੱਤੀ ਜਿੰਦ ਤੇ ਪੁਗਾ ਕੇ ਬੋਲ ਨੂੰ ਸਿੱਖੀ ਦੇ ਨਿਭਾ ਕੇ ਉਹ ਚੋਟੀ ਦੇ ਰੋਲ ਨੂੰ ਰਤੀ ਨਾ ਢੁਲਾਇਆ ਬਈ ਸੋਨੇ ਦੇ ਟੇਰਾ ਨੇ ਰਤੀ ਨਾ ਢੁਲਾਇਆ ਬਈ ਸੋਨੇ ਦੇ ਟੇਰਾ ਨੇ ਛੱਡ ਤੇ ਜੇਕਾਰ ਸੂਰ ਮੇਂ ਦਲੇਰਾ ਨੇ ਛੱਡ ਤੇ ਜੇਕਾਰ ਸੂਰ ਮੇਂ ਦਲੇਰਾ ਨੇ ਦਾਦੀ ਨੇ ਸੀ ਪਾ ਕੇ ਦਿੱਤੇ ਜਿਹੜੇ ਪੁਰਨੇ ਗੱਲ ਪੱਕੀ ਪਿਤਾ ਦੱਸੀ ਜੋ ਹਜੂਰ ਨੇ ਦੱਦ ਦੀ ਨੇ ਸੀ ਪਾ ਕੇ ਦਿੱਤੇ ਜਿਹੜੇ ਪੂਰਨੇ ਗੱਲ ਪੱਕੀ ਪਿਤਾ ਦੱਸੀ ਜੋ ਹਜੂਰ ਨੇ ਗੱਜ ਦੇ ਵਿਗਾੜ ਨਾ ਕੀ ਡੁੱਲੇ ਬੇਰਾਨੇ ਗੱਜ ਦੇ ਵਿਗਾੜ ਨਾ ਕੀ ਡੁੱਲੇ ਬੇਰਾਨੇ ਛੱਡ ਤੇ ਜੇ ਕਰੇ ਸੂਰਮੇ ਦਲੇਰਾ ਨੇ ਛੱਡ ਤੇ ਜੇ ਕਰੇ ਸੂਰਮੇ ਦਲੇਰਾ ਨੇ ਗੋਡੇ ਵੱਡ ਕੰਧ ਰੱਖੋ ਤੀਰ ਵਰਗੀ ਖਾਲਸੇ ਦੀ ਸੋਹਣਿਓ ਜਗੀਰ ਵਰਗੀ ਗੋਡੇ ਵੱਡ ਕੰਧ ਰੱਖੋ ਤੀਰ ਵਰਗੀ ਖਾਲਸੇ ਦੀ ਸੋਹਣਿਓ ਜਗੀਰ ਵਰਗੀ ਖਾਲਸੇ ਤੇ ਰਹਿਣੀ ਆ ਸਦਾ ਲਈ ਮੇਰਾ ਨੇ ਖਾਲਸੇ ਤੇ ਰਹਿਣੀ ਆ ਸਦਾ ਲਈ ਮੇਰਾ ਨੇ ਛੱਡ ਤੇ ਜੇ ਕਰੇ ਸੂਰਮੇ ਦਲੇਰਾ ਨੇ ਛੱਡ ਤੇ ਜੇ ਕਰੇ ਸੂਰਮੇ ਦਲੇਰਾ ਨੇ ਫਤਿਹ ਸਿੰਘ ਜੋਰਾਵਰ ਕਿਵੇਂ ਡੋਲਦੇ ਕਣ ਦਾਦੇ ਬਾਪ ਵਾਲੇ ਵਿੱਚ ਬੋਲਦੇ ਫਤੇ ਸਿੰਘ ਜੋਰਾਵਾਰ ਕਿਵੇਂ ਡੋਲਦੇ ਖਣ ਦਾਦੇ ਬਾਪ ਵਾਲੇ ਵਿੱਚ ਬੋਲਦੇ ਕਾਫਰਾ ਨ ਚੰਨ ਨੂੰ ਮਿਟਾਉਣਾ ਨੇਹਰਾ ਨੇ ਕਾਫਰਾ ਨ ਚੰਨ ਨੂੰ ਮਿਟਾਉਣਾ ਨੇਹਰਾ ਨੇ ਛੱਡ ਤੇ ਜੇ ਕਰੇ ਸੂਰਮੇ ਦਲੇਰਾਂ ਨੇ ਛੱਡ ਤੇ ਜੇ ਕਰੇ ਸੂਰਮੇ ਦਲੇਰਾਂ ਨੇ ਛੱਡ ਤੇ ਜੇ ਕਰੇ ਸੂਰਮੇ ਦਲੇਰਾਂ